ਹੋ ਬਾਬਲਾ ਸਾਂਭ ਕੇ ਰੱਖ ਲਈਂ ਮੇਰੇ, ਵੇ ਬਚਪਨ ਦੇ ਗੁੱਡੀਆਂ ਪਟੋਲੇ, ਰੱਬ ਦੇ ਨਾਵੇਂ ਮੈਨੂੰ ਮਾਫ ਤਾਂ ਕਰ ਦੇ, ਵੇ ਅਸੀਂ ਮੰਦੜੇ ਬੋਲ ਨਾ ਬੋਲੇ। ਜੀ, ਇੱਕ ਧੀ ਵਾਸਤੇ ਉਹਦੀ ਮਾਂ ਚਲੀ ਜਾਏ, ਵੈਸੇ ਤੇ ਉਹ ਪੰਜਾਬ ਦੀ ਮਾਂ ਸਨ, ਪਰ ਮੈਨੂੰ ਇੱਕ ਤੇ ਮੰਮੀ ਦੇ ਜਾਣ ਦਾ ਘਾਟਾ ਪਿਆ, ਬਹੁਤ ਪਿਆ ਇੱਕ ਮਾਂ ਹੋਣ ਦਾ, ਪਰ ਪੰਜਾਬੀ ਸੱਭਿਆਚਾਰਕ ਤੇ ਪੰਜਾਬੀ ਵਿਰਸੇ ਨੂੰ ਜੇ ਅਸੀਂ ਅੱਜ ਵੇਖੀਏ ਜਿੱਥੇ ਖੜਾ ਹੈ ਉਹ, ਉਸ ਹਿਸਾਬ ਨਾਲ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਉਹਨਾਂ ਨੇ ਮੈਨੂੰ ਕਿਹਾ ਸੀ, ਮੇਰੇ ਮੋਢੇ ਤੇ ਫੁਲਕਾਰੀ ਪਾ ਕੇ ਕਿਹਾ ਸੀ ਕਿ ਪੁੱਤਰ, ਇਹ ਸਿਲਸਿਲਾ ਰੁਕਣਾ ਨਹੀਂ ਚਾਹੀਦਾ। ਜਿਹੜਾ ਸਾਡਾ ਪੰਜਾਬੀ ਵਿਰਸਾ ਬਰੂਦ ਦੇ ਕੰਢੇ ਤੇ ਖੜਾ ਹੈ, ਕਿਉਂਕਿ ਬਾਕੀ ਸਾਡੇ ਪੱਛਮੀ ਸੱਭਿਅਤਾ ਨੇ ਸਾਨੂੰ ਬਹੁਤ ਓਵਰਪਾਵਰ ਕਰ ਲਿਆ ਹੈ। ਤੇ ਇਸ ਕਰਕੇ ਬੇਟਾ, ਇਹ ਮਸ਼ਾਲ ਜਿਹੜੀ ਹੈ Punjab ਪੰਜਾਬੀਅਤ ਦੀ ਜਗਦੀ ਰਹਿਣੀ ਚਾਹੀਦੀ ਹੈ। ਮੈਂ ਲੋਕ ਗੀਤ ਜਿਹੜੇ ਨੇ ਉਹ ਮੈਂ ਮੰਮੀ ਤੋਂ ਸਿੱਖੇ, ਉਹਨਾਂ ਦੀ ਗੋਦ 'ਚ ਬਹਿ ਕੇ ਸਿੱਖੇ ਨੇ, ਪਰ ਅਸੀਂ ਵਿਧੀਵਤ ਸਿੱਖਿਆ ਲਈ ਹੈ। ਮੈਂ ਸੰਗੀਤ ਦੀ ਐਮਫਿਲ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ।
ਕੀ ਤੁਸੀਂ ਉਸ ਗਾਇਕੀ ਉੱਪਰ ਪਹਿਰਾ ਦੇਵੋਗੇ ਜਾਂ ਫਿਰ ਜਿਹੜਾ ਨਵਾਂ ਵਿਰਸਾ ਹੈ, ਅੱਜ ਕੱਲ੍ਹ ਧੂਮ ਧੜੱਕਾ ਚੱਲਦਾ ਹੈ, ਉਹਦੇ ਵਿੱਚ ਸ਼ਾਮਲ ਹੋ ਜਾਓਗੇ?
ਨਹੀਂ ਸਰ, ਮੇਰਾ ਜ਼ਮੀਰ ਅਲਾਉ ਨਹੀਂ ਕਰਦਾ।
ਪਟਿਆਲਾ ਦੇ ਵਿੱਚ ਪਟਿਆਲਾ ਹੈਰੀਟੇਜ ਫੈਸਟੀਵਲ ਚੱਲ ਰਿਹਾ ਹੈ ਤੇ Punjab ਦੀ ਬੁਲੰਦ ਆਵਾਜ਼ ਗੁਰਮੀਤ ਬਾਵਾ ਦੀ ਬੇਟੀ ਗਲੋਰੀ ਬਾਵਾ ਸਾਡੇ ਦਰਮਿਆਨ ਹਾਜ਼ਰ ਨੇ। ਪੰਜਾਬੀ ਲੋਕ ਗੀਤਾਂ ਦੀ ਜਦੋਂ ਵੀ ਗੱਲ ਚੱਲਦੀ ਹੈ, ਪੰਜਾਬੀ ਸੱਭਿਆਚਾਰ ਦੀ ਗੱਲ ਚੱਲਦੀ ਹੈ, ਤਾਂ ਗੁਰਮੀਤ ਬਾਵਾ ਦਾ ਨਾਂ ਆਉਣਾ ਸੁਭਾਵਿਕ ਹੈ। ਚਾਹੇ ਗੁਰਮੀਤ ਬਾਵਾ ਦੀ ਆਵਾਜ਼ ਸਦਾ ਲਈ ਖਾਮੋਸ਼ ਹੋ ਚੁੱਕੀ ਹੈ, ਪਰ ਉਹਦੇ ਵੱਲੋਂ ਗਾਏ ਗਏ ਗੀਤ ਪੰਜਾਬੀ ਸੱਭਿਆਚਾਰ ਲਈ ਉਦੋਂ ਤੱਕ ਜ਼ਿੰਦਾ ਰਹਿਣਗੇ ਜਦੋਂ ਤੱਕ ਪੰਜਾਬੀ ਤੇ ਪੰਜਾਬੀ ਮਾਂ ਬੋਲੀ ਜ਼ਿੰਦਾ ਰਹੇਗੀ। ਗਲੋਰੀ ਬਾਵਾ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਪਟਿਆਲਾ ਪਹੁੰਚੇ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਤੁਹਾਡਾ ਪਟਿਆਲਾ ਦੇ ਫੈਸਟੀਵਲ ਪਹੁੰਚਣ ਤੇ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ। ਮੈਂ ਬੜਾ ਮਾਣ ਮਹਿਸੂਸ ਕਰ ਰਹੀ ਹਾਂ ਅੱਜ ਪਟਿਆਲੇ ਆ ਕੇ, ਤੇ ਮੈਂ ਨਾਰਥ ਜ਼ੋਨ ਕਲਚਰ ਸੈਂਟਰ ਉਹਨਾਂ ਦਾ ਲੱਖ ਲੱਖ ਧੰਨਵਾਦ ਕਰਦੀ ਹਾਂ। ਮੈਂ ਸ਼ਰਮਾ ਸਰ ਦਾ ਬਹੁਤ ਲੱਖ ਲੱਖ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਪਟਿਆਲੇ ਆਉਣ ਦਾ ਮੌਕਾ ਦਿੱਤਾ ਹੈ।
ਬਾਬਾ ਜੀ, ਪੰਜਾਬੀ ਲੋਕ ਗੀਤਾਂ ਦੀ ਗੱਲ ਹੋਵੇ ਤਾਂ ਤੁਹਾਡੀ ਮਾਤਾ ਗੁਰਮੀਤ ਬਾਵਾ, ਜੇ ਉਹਨਾਂ ਦਾ ਨਾਂ ਨਾ ਆਵੇ ਤਾਂ ਮੈਨੂੰ ਲੱਗਦਾ ਹੈ ਪੰਜਾਬੀ ਗੀਤ ਹੀ ਅਧੂਰੇ ਹੋ ਜਾਣਗੇ। ਉਹਨਾਂ ਦੇ ਵਿਛੋੜੇ ਦਾ ਤੁਹਾਨੂੰ ਕਿੰਨਾ ਕੁ ਸਦਮਾ ਲੱਗਿਆ ਜਦੋਂ ਉਹ ਇਸ ਫਾਨੀ ਸੰਸਾਰ ਤੋਂ ਜਾਂਦੇ ਨੇ?
ਵੈਸੇ ਮੈਂ ਆਊਟ ਆਫ ਵੇ ਚਲੇ ਗਿਆ, ਪਰ ਪੁੱਛਣਾ ਸੁਭਾਵਿਕ ਹੈ।
ਜੀ, ਇੱਕ ਧੀ ਵਾਸਤੇ ਉਹਦੀ ਮਾਂ ਚਲੀ ਜਾਏ, ਵੈਸੇ ਤੇ ਉਹ ਪੰਜਾਬ ਦੀ ਮਾਂ ਸਨ, ਪਰ ਮੈਨੂੰ ਇੱਕ ਤੇ ਮੰਮੀ ਦੇ ਜਾਣ ਦਾ ਘਾਟਾ ਪਿਆ, ਬਹੁਤ ਪਿਆ, ਇੱਕ ਮਾਂ ਹੋਣ ਦਾ, ਪਰ ਪੰਜਾਬੀ ਸੱਭਿਆਚਾਰਕ ਤੇ ਪੰਜਾਬੀ ਵਿਰਸੇ ਨੂੰ ਜੇ ਅਸੀਂ ਅੱਜ ਵੇਖੀਏ, ਜਿੱਥੇ ਖੜਾ ਹੈ ਉਹ, ਉਸ ਹਿਸਾਬ ਨਾਲ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਤੇ ਮੈਂ ਕੋਸ਼ਿਸ਼ ਕਰ ਰਹੀ ਹਾਂ ਸਰ ਕਿ ਜੋ ਮੈਨੂੰ ਜਾਂਦੇ ਜਾਂਦੇ ਮੇਰੇ ਮਾਤਾ ਜੀ ਨੇ, ਗੁਰਮੀਤ ਬਾਵਾ ਜੀ ਨੇ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹਨੂੰ ਪੂਰੀ ਕਰ ਸਕਾਂ। ਤੇ ਇਸ ਕਰਕੇ ਉਹਨਾਂ ਨੇ ਮੈਨੂੰ ਕਿਹਾ ਸੀ, ਮੇਰੇ ਮੋਢੇ ਤੇ ਫੁਲਕਾਰੀ ਪਾ ਕੇ ਕਿਹਾ ਸੀ ਕਿ ਪੁੱਤਰ, ਇਹ ਸਿਲਸਿਲਾ ਰੁਕਣਾ ਨਹੀਂ ਚਾਹੀਦਾ, ਜਿਹੜਾ ਸਾਡਾ ਪੰਜਾਬੀ ਵਿਰਸਾ ਹੈ ਬਰੂਦ ਦੇ ਕੰਢੇ ਤੇ ਖੜਾ ਹੈ, ਕਿਉਂਕਿ ਬਾਕੀ ਸਾਡੇ ਪੱਛਮੀ ਸੱਭਿਅਤਾ ਨੇ ਸਾਨੂੰ ਬਹੁਤ ਓਵਰਪਾਵਰ ਕਰ ਲਿਆ ਹੈ। ਤੇ ਇਸ ਕਰਕੇ ਬੇਟਾ, ਇਹ ਮਸ਼ਾਲ ਜਿਹੜੀ ਹੈ Punjab ਪੰਜਾਬੀਅਤ ਦੀ ਜਗਦੀ ਰਹਿਣੀ ਚਾਹੀਦੀ ਹੈ। ਸੋ ਮੈਂ ਕੋਸ਼ਿਸ਼ ਕਰ ਰਹੀ ਹਾਂ ਭਾਜੀ।
ਤੁਹਾਡੇ ਪਾਪਾ ਖੁਦ ਸੰਗੀਤਕਾਰ ਸੀਗੇ ਤੇ ਮੰਮਾ ਤੁਹਾਡੇ ਗਾਇਕ ਸੀਗੇ।
ਹਾਂਜੀ। ਹਾਂਜੀ।
ਸਾਰਾ ਕੁਝ ਘਰ ਵਿੱਚੋਂ ਸਿੱਖਿਆ ਜਾਂ ਫਿਰ ਬਾਹਰ ਵੀ ਗਏ? ਕਈ ਵਾਰ ਹੁੰਦਾ ਕਿ ਬੱਚਾ ਘਰ ਨਾਲੋਂ ਘਰ ਦਾ ਜੋਗੀ ਜੋਗੜਾ ਤੇ ਬਾਹਰਲਾ ਜੋਗੀ ਸਿੱਧ, ਇਦਾਂ ਵੀ ਹੁੰਦਾ ਹੈ? ਤੁਹਾਨੂੰ ਬਾਹਰੋਂ ਵੀ ਕੋਈ ਤਾਲੀਮ ਦਿੱਤੀ ਹੈ ਜਾਂ ਫਿਰ ਵਿਰਸੇ 'ਚੋਂ ਸਾਰਾ ਕੁਝ ਮਿਲਿਆ?
ਮੈਂ ਲੋਕ ਗੀਤ ਜਿਹੜੇ ਨੇ ਉਹ ਮੈਂ ਮੰਮੀ ਤੋਂ ਸਿੱਖੇ, ਉਹਨਾਂ ਦੀ ਗੋਦ 'ਚ ਬਹਿ ਕੇ ਸਿੱਖੇ ਨੇ, ਪਰ ਅਸੀਂ ਵਿਧੀਵਤ ਸਿੱਖਿਆ ਲਈ ਹੈ। ਮੈਂ ਸੰਗੀਤ ਦੀ ਐਮਫਿਲ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ, ਤੇ ਇਹ ਮੈਂ ਪਹਿਲਾਂ ਕਲਾਸੀਕਲ ਦੀ ਵੀ ਅਸੀਂ ਸਿੱਖਿਆ ਨਾਲ ਨਾਲ ਲਈ ਹੈ ਤੇ ਨਾਲ ਨਾਲ ਲੋਕ ਗੀਤ ਤੇ ਸਾਡੇ ਘਰ 'ਚ ਸੀ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਪੜ੍ਹਦੇ ਆ, ਯੂਥ ਫੈਸਟੀਵਲਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਹੋਊਗਾ।
ਬਿਲਕੁਲ ਜੀ, ਬਿਲਕੁਲ।
ਕੋਈ ਉਹ ਪਲ ਇਦਾਂ ਦਾ ਦੱਸ ਦਿਓ ਜਦੋਂ ਤੁਸੀਂ ਮੰਚ ਉੱਤੇ ਗਏ ਹੋ ਤਾਂ ਐਜ਼ ਏ ਗੁਰਮੀਤ ਬਾਵਾ ਦੀ ਬੇਟੀ ਹੋਣ ਕਰਕੇ ਤੁਹਾਨੂੰ ਮਾਣ ਮਿਲਿਆ ਹੋਵੇ ਵੀ ਗੁਰਮੀਤ ਬਾਵਾ ਦੀ ਬੇਟੀ ਆਈ ਹੈ ਤਾਂ ਇਹਦਾ ਸਨਮਾਨ ਅਲੱਗ ਤੋਂ ਕੀਤਾ ਜਾਣਾ ਚਾਹੀਦਾ।
ਹਾਂਜੀ, ਇਹ ਬੜੀ ਵਾਰੀ ਮੇਰੇ ਨਾਲ ਹੋਇਆ ਜੀ। ਜਸ਼ਨ ਪ੍ਰੋਗਰਾਮ ਹੁੰਦਾ ਇੱਕ ਯੂਨੀਵਰਸਿਟੀ ਦੇ ਵਿੱਚ, ਜਿਹੜੇ ਨਵੇਂ ਸਟੂਡੈਂਟ ਆਉਂਦੇ ਨੇ। ਸੋ ਜਦੋਂ ਮੈਂ ਐਮਫਿਲ ਵਿੱਚ ਸੀ ਤੇ ਇਹ ਜਸ਼ਨ ਪ੍ਰੋਗਰਾਮ ਹੋਇਆ ਤੇ ਮੈਂ ਜਦੋਂ ਸਰ ਉੱਥੇ ਹੇਕ ਲਾਈ ਤੇ ਖੁਦ ਜੱਜ ਸਾਹਿਬਾਨ ਤੇ ਵੀਸੀ ਸਾਹਿਬ ਉੱਪਰ ਆ ਗਏ ਸਟੇਜ ਤੇ ਤੇ ਕਹਿੰਦੇ, ਬੇਟਾ, ਤੇਰੇ 'ਚੋਂ ਤੇਰੀ ਮਾਂ ਬੋਲਦੀ ਹੈ, ਸੋ ਅੱਜ ਅਸੀਂ ਕਹਿੰਦੇ ਤੈਨੂੰ ਵੱਖਰਾ ਸਨਮਾਨ ਦੇ ਰਹੇ ਹਾਂ ਕਿ ਗੁਰਮੀਤ ਬਾਵਾ ਜੀ ਦਾ ਝੰਡਾ ਤੂੰ ਬੁਲੰਦ ਕਰਕੇ ਰੱਖੇਂਗੀ। ਨਾਲੇ ਮੇਰੇ ਮੰਮੀ ਨੂੰ ਪੂਰੀ ਆਸ ਸੀ ਕਿ ਮੇਰੇ ਤੋਂ ਬਾਅਦ ਮੇਰੀ ਬੇਟੀ ਇਸ ਪਰੰਪਰਾ ਨੂੰ ਅੱਗੇ ਲੈ ਕੇ ਜਾਏਗੀ। ਸੋ ਮੈਨੂੰ ਉਸ ਜਸ਼ਨ ਪ੍ਰੋਗਰਾਮ ਵਿੱਚ ਖਾਸ ਸਨਮਾਨ ਦਿੱਤਾ ਗਿਆ ਸੀ ਸਰ।
ਗੁਰਮੀਤ ਬਾਵਾ ਨੇ ਸਾਰੀ ਜ਼ਿੰਦਗੀ, ਗਲੋਰੀ ਜੀ, ਇੱਕ ਹਟ ਕੇ ਗਾਇਕੀ ਕੀਤੀ ਹੈ, ਸਾਫ ਸੁਥਰੀ ਗਾਇਕੀ, ਲੋਕ ਗਥਾਵਾਂ। ਕੀ ਤੁਸੀਂ ਉਸ ਗਾਇਕੀ ਉੱਪਰ ਪਹਿਰਾ ਦਵੋਗੇ ਜਾਂ ਫਿਰ ਜਿਹੜਾ ਨਵਾਂ ਵਿਰਸਾ ਹੈ, ਅੱਜ ਕੱਲ ਧੂਮ ਧੜੱਕਾ ਚੱਲਦਾ ਹੈ, ਉਹਦੇ ਵਿੱਚ ਸ਼ਾਮਲ ਹੋ ਜਾਓਗੇ?
ਨਹੀਂ ਸਰ, ਮੇਰਾ ਜ਼ਮੀਰ ਅਲਾਉ ਨਹੀਂ ਕਰਦਾ ਜੋ ਮੰਮਾ ਨੇ ਕਿਹਾ ਹੈ, ਕਿਉਂਕਿ ਸਾਡੇ ਵਿਰਸੇ ਨੂੰ ਸਾਂਭਣ ਵਾਸਤੇ ਬੜੇ ਚੰਦ ਕਲਾਕਾਰ ਨੇ, ਬਾਕੀ ਜੋ ਧੂਮ ਧੜੱਕਾ ਚੱਲ ਰਿਹਾ ਉਹਦੇ ਵਾਸਤੇ ਤੇ ਲੱਖਾਂ ਕਲਾਕਾਰ ਬੈਠੇ ਨੇ। ਸੋ ਸਰ, ਵਿਰਸੇ ਨੂੰ ਲੋੜ ਹੈ ਬਾਵਾ ਪਰਿਵਾਰ ਦੀ। ਨਾਲੇ ਮੇਰੀ ਮਾਂ ਨੇ 53 ਸਾਲ ਦਿੱਤੇ ਨੇ ਇਸ ਵਿਰਸੇ ਨੂੰ, ਤੇ ਸਰ ਮੈਂ ਇਹ ਉਹਨਾਂ ਦੀ ਜੋ ਉਹਨਾਂ ਦੀ ਕੁਰਬਾਨੀ ਹੈ, ਕਿਉਂਕਿ ਉਹਨਾਂ ਨੇ ਆਪਣੇ ਪਰਿਵਾਰ ਨੂੰ ਨਹੀਂ ਵੇਖਿਆ, ਸਿਰਫ ਪੰਜਾਬ ਨੂੰ ਵੇਖਿਆ, ਤੇ ਮੈਂ ਜ਼ਾਇਆ ਨਹੀਂ ਜਾਣ ਦੇਣਾ ਚਾਹੁੰਦੀ, ਸੋ ਮੈਂ ਵਿਰਸੇ ਵੱਲ ਹੀ ਜਾਵਾਂਗੀ।
ਕੋਈ ਚੰਦ ਲਾਈਨਾਂ ਅਸੀਂ ਗੁਰਮੀਤ ਬਾਵਾ ਦੀਆਂ ਸੁਣਨੀਆਂ ਚਾਹੁੰਦੇ ਹਾਂ, ਕਿਉਂਕਿ ਮੈਂ ਪਹਿਲਾਂ ਵੀ ਕਹਿ ਚੁੱਕਾ ਹਾਂ, ਜਦੋਂ ਤੱਕ ਪੰਜਾਬੀ ਮਾਂ ਬੋਲੀ ਰਹੇਗੀ, ਪੰਜਾਬੀ ਜਿਉਂਦੇ ਰਹਿਣਗੇ ਧਰਤੀ ਤੇ, ਗੁਰਮੀਤ ਬਾਵਾ ਦੀ ਆਵਾਜ਼ ਜਿਉਂਦੀ ਰਹੇਗੀ, ਗੁਰਮੀਤ ਬਾਵਾ ਜਿਉਂਦੀ ਰਹੇਗੀ। ਤਾਂ ਕੋਈ ਚਾਰ ਉਹ ਲਾਈਨਾਂ ਬਾਬਾ ਜੀ ਦੀਆਂ ਸੁਣਾਓ ਜਿਨ੍ਹਾਂ ਦੇ ਨਾਲ ਸਾਨੂੰ ਵੀ ਸਕੂਨ ਮਿਲੇ ਤੇ ਸਾਡੇ ਸਰੋਤੇ ਜਿਹੜੇ ਸੁਣਨ ਵਾਲੇ ਨੇ ਉਹਨਾਂ ਨੂੰ ਵੀ ਸਕੂਨ।
ਹੋ ਬਾਬਲਾ ਸਾਂਭ ਕੇ ਰੱਖ ਲਈਂ ਮੇਰੇ ਵੇ ਬਚਪਨ ਦੇ ਗੁੱਡੀਆਂ ਪਟੋਲੇ, ਰੱਬ ਦੇ ਨਾਵੇਂ ਮੈਨੂੰ ਮਾਫ ਤਾਂ ਕਰ ਦੇ, ਵੇ ਅਸੀਂ ਮੰਦੜੇ ਬੋਲ ਨਾ ਬੋਲੇ। ਬਾਬਲਾ ਅੰਬੜੀ ਰੋਵੇ ਵੇ ਤੇਰੀ ਘਰ ਦੀ ਕੰਧ ਦੇ ਓਹਲੇ, ਬਾਬਲਾ ਨੌਕਰਾਂ ਵਾਂਗ ਫੇਰੇ ਵੇ ਤੇਰੇ ਘਰ ਦੇ ਵਿੱਚ ਪਰੋਲੇ। ਕਹਾਰੋ ਡੋਲੀ ਨਾ ਚਾਇਓ ਵੇ ਮੇਰਾ ਬਾਬਲ ਆਇਆ ਨਹੀਂ, ਕਹਾਰੋ ਡੋਲੀ ਨਾ ਚਾਇਓ ਵੇ ਮੇਰਾ ਬਾਬਲ ਆਇਆ ਨਹੀਂ।
ਤਾਂ ਗਲੋਰੀ ਬਾਵਾ ਨਾਲ ਗੱਲਬਾਤ ਹੋਈ ਹੈ। ਫਿਲਹਾਲ ਇਹਨਾਂ ਦਾ ਮੰਚ ਹੈ ਪਟਿਆਲਵੀ, ਬਹੁਤ ਸ਼ਿੱਦਤ ਦੇ ਨਾਲ ਜਿਹੜਾ ਹੈ ਉਹ ਅੱਜ ਇੱਕ ਵਾਰ ਫਿਰ ਉਸ ਲੰਮੀ ਹੇਕ ਨੂੰ ਯਾਦ ਕਰਨਗੇ ਗੁਰਮੀਤ ਬਾਵਾ ਨੂੰ, ਜਦੋਂ ਗਲੋਰੀ ਬਾਵਾ ਜੀ ਹੋਣੀਂ ਮੰਚ ਉੱਤੇ ਪੰਜਾਬੀ ਲੋਕ ਗੀਤਾਂ ਦੀ ਛੈਬਰ ਲਗਾਉਣਗੇ। ਅਨਮਿਊਟ ਦੇ ਨਾਲ ਜੁੜੇ ਰਹੋ, ਕਿਸੇ ਹੋਰ ਸ਼ਖਸੀਅਤ ਦੇ ਨਾਲ ਜਲਦ ਮੁਲਾਕਾਤ ਕਰਾਵਾਂਗੇ। ਤਦ ਤੱਕ ਲਈ ਲਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।